ਹੁਣ ਇਹ ਜਿਹੜਾ ਬ੍ਰਹਮਦਾਸ ਹੈ, ਇਹਦਾ ਪੁੱਤ ਹੈ ਨਾਰਾਇਣ ਦਾਸ। ਬ੍ਰਹਮਦਾਸ ਨੇ ਸਿੱਖੀ ਧਾਰਨ ਕਰ ਲਈ ਹੈ। ਹੁਣ ਬ੍ਰਹਮਦਾਸ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚੋਂ ਸਿੱਖੀ ਧਾਰਨ ਕਰ ਲਈ ਹੈ। ਬ੍ਰਹਮਦਾਸ ਦਾ ਪੁੱਤ ਹੈ ਨਾਰਾਇਣ ਦਾਸ। ਅੱਗੇ ਨਾਰਾਇਣ ਦਾਸ ਦਾ ਪੁੱਤ ਹੈ ਆੜੂ ਰਾਮ, ਤੇ ਅੱਗੇ ਆੜੂ ਰਾਮ ਦਾ ਪੁੱਤ ਕਿਰਪਾ ਰਾਮ ਹੈ। ਜਿਹੜਾ ਕਿਰਪਾ ਰਾਮ ਹੈ, ਇਹ ਤੇ ਪਹਿਲਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਜੁੜਿਆ ਹੋਇਆ ਹੈ। ਉਸ ਵੇਲੇ ਇਹ ਬੜੀ ਅਹਿਮ ਗੱਲ ਹੈ, ਸਾਡੀ ਕੌਮ ਕਦੀ ਇਹ ਗੱਲਾਂ ਆਪਣੇ ਹਿਰਦੇ 'ਚ ਵਸਾ ਲਵੇ। ਕਿਰਪਾ ਰਾਮ ਹੈ ਨਾ ਜਿਹੜਾ, ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੇਲੇ ਅਨੰਦਪੁਰ ਸਾਹਿਬ ਰਹਿ ਕੇ ਗੁਰੂ ਦੇ ਹੁਕਮ ਦੇ ਮੁਤਾਬਕ ਸਿੱਖ ਸੰਗਤਾਂ ਨੂੰ ਸੰਸਕ੍ਰਿਤ ਜਾਂ ਹੋਰ ਭਾਸ਼ਾਵਾਂ ਪੜ੍ਹਾਉਣ ਪੜ੍ਹਾਉਣ ਦੀ ਸੇਵਾ ਕਰਦਾ ਸੀ। ਇਹ ਇਹ ਉਹ ਸੇਵਾ ਕਰਦਾ ਸੀ। ਹੁਣ ਜਿਹੜੇ ਕਸ਼ਮੀਰੀ ਪੰਡਤ ਹੈ, ਉਹਨਾਂ ਨੂੰ ਪਤਾ ਹੈ ਵੀ ਕਿਰਪਾ ਰਾਮ ਤੇ ਗੁਰੂ ਚਰਨਾਂ 'ਚ ਜੁੜਿਆ ਹੋਇਆ ਹੈ, ਪਹਿਲਾਂ ਹੀ ਪ੍ਰੀਤ ਹੈ ਉਹਦੀ। ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਬੋਲ ਨੇ ਵੀ ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੇ ਬਖਾਨ। ਇਹ ਅਵਸਥਾ ਤੇ ਗੁਰੂ ਘਰ ਦੀ ਹੈ ਨਾ ਵੀ ਨਾ ਡਰਨਾ ਤੇ ਨਾ ਡਰਾਉਣਾ। ਇਸ ਕਾਰਨ ਕਸ਼ਮੀਰੀ ਪੰਡਤਾਂ ਨੇ ਕਿਰਪਾ ਰਾਮ ਨੂੰ ਚੁਣਿਆ, ਵਿਚੋਲਾ ਕਹਿ ਲੋ ਵੀ ਤੂੰ ਸਾਨੂੰ ਸਤਿਗੁਰੂ ਦੇ ਚਰਨਾਂ ਵਿੱਚ ਲੈ ਕੇ ਚੱਲ। ਕਿਰਪਾ ਰਾਮ ਦੀ ਅਗਵਾਈ ਹੇਠ ਕਸ਼ਮੀਰੀ ਪੰਡਤ ਅਨੰਦਪੁਰ ਸਾਹਿਬ ਆਏ। ਨੇਤਰਾਂ ਵਿੱਚੋਂ ਨੀਰ ਵਗਦਾ ਹੈ। ਇੱਕ ਵਿਦਵਾਨ ਦੇ ਬੋਲ ਨੇ, ਦੁਖੀਏ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਂਹ ਅਸਾਡੀ ਪਕੜੀਐ ਗੁਰੂ ਹਰਗੋਬਿੰਦ ਸਾਹਿਬ ਕੇ ਨੰਦ। ਨੰਦ ਦਾ ਅਰਥ ਹੁੰਦੇ ਪੁੱਤਰ, ਸਾਡੀ ਬਾਂਹ ਪਕੜੋ। ਹੁਣ ਗੁਰੂ ਘਰ ਦਾ ਇੱਕ ਸਿਧਾਂਤ ਹੈ ਵੀ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਗੁਰੂ ਘਰ ਦਾ ਸਿਧਾਂਤ ਹੈ ਕਿ ਜਿਹੜਾ ਸ਼ਰਨ ਵਿੱਚ ਆਏ, ਉਹ ਭਾਵੇਂ ਦੁਸ਼ਮਣੀ ਕਿਉਂ ਨਾ ਆ ਜਾਏ, ਉਹਨੂੰ ਵੀ ਆਪਣੇ ਪਿਆਰ ਨਾਲ ਗਲ ਨਾਲ ਲਾਉਂਦਾ ਹੈ। ਇਹਨਾਂ ਦੇ ਨੇਤਰਾਂ ਦਾ ਨੀਰ ਇਉਂ ਜਾਣੋ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਫ਼ ਕੀਤਾ ਤੇ ਬਚਨ ਕਹਿ ਦਿੱਤਾ ਵੀ ਭਲਿਓ, ਤੁਸੀਂ ਔਰੰਗਜ਼ੇਬ ਤੱਕ ਸੁਨੇਹਾ ਪਹੁੰਚਾ ਦਿਓ ਕਿ ਸਾਡਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਹੈ ਤੇ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਿੱਖ ਹੈ। ਜੇ ਉਹ ਆਪਣਾ ਧਰਮ ਤਿਆਗ ਕੇ ਮੁਸਲਮਾਨ ਬਣ ਜਾਣ, ਅਸੀਂ ਸਾਰੇ ਬਣ ਜਾਵਾਂਗੇ।
ਔਰੰਗਜ਼ੇਬ ਲਈ ਗੱਲ ਬਹੁਤ ਸੌਖੀ ਹੋ ਗਈ, ਬਹੁਤ ਸੌਖੀ ਹੋ ਗਈ। ਇੰਨੀ ਸੌਖੀ ਕਿੱਥੇ ਇੰਨਿਆਂ ਤੇ ਤਸ਼ੱਦਦ ਕਰਨਾ, ਕਿਤੇ ਉਹਨੇ ਇੱਕ ਹੀ ਹੈ ਗੁਰੂ ਤੇਗ ਬਹਾਦਰ ਸਾਹਿਬ। ਇਹ ਆ ਜਦੋਂ ਗੱਲ ਹੋਈ ਹੈ ਨਾ, ਉਦੋਂ ਬਾਬਾ ਭਾਈ ਜੈਤਾ ਜੀ ਗੁਰੂ ਚਰਨਾਂ ਵਿੱਚ ਹੀ ਨੇ, ਅਨੰਦਪੁਰ ਸਾਹਿਬ ਹੀ ਨੇ। ਹੁਣ ਸਮਾਂ ਬਣਿਆ, ਮੈਂ ਸੰਖੇਪ ਕਰ ਦਿਆਂ ਕਿ ਪੰਜ ਸਿੱਖ ਨਾਲ ਲੈ ਕੇ ਬਾਕੀ ਸੰਗਤ ਨੂੰ ਰੋਕ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਚਾਂਦਨੀ ਚੌਂਕ ਗਏ। ਉਹ ਪੰਜ ਸਿੱਖ ਨੇ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਤੇ ਭਾਈ ਉਦੈ ਜੀ ਤੇ ਭਾਈ ਗੁਰਦਿੱਤਾ ਜੀ, ਪੰਜ ਸਿੱਖ ਨਾਲ ਗਏ ਨੇ। ਜਦੋਂ ਦਿੱਲੀ ਦੀ ਧਰਤੀ ਤੇ ਗਏ, ਉਹਨਾਂ ਪਾਪੀਆਂ ਨੇ, ਜ਼ਾਲਮਾਂ ਨੇ ਪਹਿਲਾਂ ਸਤਿਗੁਰੂ ਤੇ ਸਿੱਖਾਂ ਨੂੰ, ਤਿੰਨ ਸਿੱਖਾਂ ਨੂੰ ਉਹਨਾਂ ਨੇ ਪਕੜਿਆ, ਗੁਰੂ ਦਾ ਹੁਕਮ ਸੀ। ਪਹਿਲਾਂ ਇੱਕ ਹਵੇਲੀ ਵਿੱਚ ਬੰਦ ਰੱਖਿਆ। ਫਿਰ ਉਹ ਵਕਤ ਆਇਆ, ਮੈਂ ਨੇੜੇ ਕਰ ਦੇਵਾਂ, ਕਿ ਪਹਿਲਾਂ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ, ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾਈ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ। ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ। ਇਹ ਵੀ ਬੜੀ ਹੈਰਾਨਗੀ ਦੀ ਗੱਲ ਹੈ, ਤੁਹਾਨੂੰ ਥੋੜਾ ਜਿਹਾ ਇਸ਼ਾਰਾ ਹੀ ਕਰਨ ਲੱਗੇ ਹਾਂ। ਜਦੋਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਕੇ ਮਈ ਮਹੀਨੇ ਸੋਲਾਂ ਸੌ ਛੇ ਈਸਵੀ ਨੂੰ ਸ਼ਹੀਦ ਕੀਤਾ ਸੀ ਨਾ, ਉਦੋਂ ਗਰਮ ਰੇਤ ਪਾਈ ਗਈ। ਉਦੋਂ ਸਿੱਖ ਉਦੋਂ ਵੀ ਪੰਜ ਗਏ ਸਨ। ਉਦੋਂ ਸਿੱਖ ਵੇਖ ਰਹੇ ਸਨ ਨੇਤਰਾਂ ਨਾਲ ਗੁਰੂ ਸ਼ਹਾਦਤ ਦੇ ਰਿਹਾ। ਜਦੋਂ ਚਾਂਦਨੀ ਚੌਂਕ ਹੈ, ਬੜੀ ਹੈਰਾਨਗੀ ਦੀ ਗੱਲ ਹੈ, ਮਾਨੋ ਗੁਰੂ ਨੇ ਇਹ ਗੱਲ ਆਖੀ, ਪੁੱਤ ਮੈਂ ਆਪਣੀ ਵਾਰੀ ਲਾਹੌਰ ਦੇ ਚੁੱਕਿਆ ਪਹਿਲਾਂ, ਅੱਜ ਗੁਰੂ ਵੇਖਦਾ ਸਿੱਖ ਸ਼ਹੀਦ ਹੋ ਰਹੇ ਨੇ। ਤਿੰਨਾਂ ਸਿੱਖਾਂ ਨੇ ਸਿਦਕ ਨਿਭਾ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਨੂੰ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ ਪਹਿਲਾਂ ਲਾਲਚ ਦਿੱਤੇ ਗਏ, ਕੈਦ ਵਿੱਚ ਰੱਖਿਆ ਗਿਆ, ਡਰਾਵੇ ਦਿੱਤੇ ਗਏ, ਕਈ ਕੁਝ ਬਾਤਾਂ ਹੋਈਆਂ, ਕਰਾਮਾਤ ਦੀ ਗੱਲ ਚੱਲੀ, ਕਰਾਮਾਤ ਵਿਖਾਓ। ਆਖਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਜਦੋਂ ਸ਼ਹੀਦ ਕਰਨ ਲੱਗੇ, ਇੱਕ ਜਲਾਦ ਹੈ ਸਮਾਣੇ ਦਾ, ਉਹਦਾ ਨਾਮ ਹੈ ਜਲਾ ਜਲਾਲ ਉਦ ਦੀਨ, ਜਲਾਲੂਦੀਨ ਵੀ ਉਹਨੂੰ ਕਹਿੰਦੇ ਨੇ। ਉਹ ਆਇਆ ਤੇ ਉਹਨੇ ਆਪਣੀ ਤਿੱਖੀ ਤਲਵਾਰ ਸਤਿਗੁਰੂ ਦੇ ਕੋਲ ਕਰਕੇ ਬਚਨ ਆਖਿਆ ਵੀ ਹਜੇ ਵੀ ਮੌਕਾ ਹੈ ਤੁਹਾਨੂੰ, ਧਰਮ ਤਿਆਗ ਦਿਓ ਤੇ ਮੁਸਲਮਾਨ ਹੋ ਜਾਓ, ਤੁਹਾਡੀ ਹਜੇ ਵੀ ਜਿੰਦ ਬਖਸ਼ੀ ਜਾ ਸਕਦੀ ਹੈ। ਨਾਲ ਉਹਨੇ ਪਾਪੀ ਨੇ ਬੋਲ ਆਖੇ ਵੀ ਮੇਰਾ ਤੇ ਪਿਤਾ ਪੁਰਖੀ ਕੀਤਾ ਹੈ, ਮੇਰਾ ਪਿਤਾ ਪੁਰਖੀ ਕਿੱਤਾ, ਮੇਰਾ ਪਿਓ ਜਲਾਦ ਰਿਹਾ, ਮੇਰਾ ਦਾਦਾ ਪੜਦਾਦਾ ਜਲਾਦ ਰਿਹਾ, ਮੈਂ ਤਲਵਾਰ ਚਲਾਉਂਦਿਆਂ ਕਦੀ ਮੇਰੇ ਹੱਥ ਨਹੀਂ ਕੰਬਦੇ, ਕਿਉਂਕਿ ਸਾਡਾ ਤੇ ਕਿੱਤਾ ਹੀ ਇਹ ਹੈ। ਇੱਕ ਵਿਦਵਾਨ ਦੇ ਬੜੇ ਪਿਆਰੇ ਬੋਲ ਨੇ, ਉਦੋਂ ਇੱਕ ਬਚਨ ਆਖਿਆ ਮਾਨੋ ਗੁਰੂ ਤੇਗ ਬਹਾਦਰ ਸਾਹਿਬ ਨੇ, ਮੈਂ ਹਾਂ ਤੇਗ, ਭਾ ਮੇਰਾ ਨਾਮ ਤੇਗ ਬਹਾਦਰ ਹੈ, ਮੈਂ ਹੈ ਤੇਗ ਕੱਢ ਲੈ ਤੇਗ ਤੂੰ ਵੀ, ਤੂੰ ਆਪਣੀ ਤੇਗ ਕੱਢ ਲੈ, ਮੈਂ ਹਾਂ ਤੇਗ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਹਜ਼ਾਰ ਤੇਗਾਂ, ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਲੀਆਂ ਦੋ ਤੇਗਾਂ, ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਦੋ ਤੇਗਾਂ ਮੀਰੀ ਪੀਰੀ ਦੀਆਂ, ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਲੀਆਂ ਦੋ ਤੇਗਾਂ, ਆਉਂਦੇ ਭਵਿੱਖ ਅੰਦਰ ਵੇਖੀ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਗੁਰੂ ਜੀ ਨੇ ਮਨ ਨੂੰ ਇੱਕ ਬਚਨ ਆਖਿਆ, ਭਲਿਆ ਜੇ ਤੇਰਾ ਪਿਤਾ ਪੁਰਖੀ ਕਿੱਤਾ ਹੈ ਨਾ, ਤੇ ਸਾਡਾ ਵੀ ਇਹ ਪਿਤਾ ਪੁਰਖੀ ਕਿੱਤਾ ਹੈ, ਅਸੀਂ ਕਦੀ ਸ਼ਹਾਦਤ ਦੇਣ ਲੱਗਿਆਂ ਆਪਣਾ ਸਿਦਕ ਨਹੀਂ ਡਲਾਉਂਦੇ। ਯਾਦ ਰੱਖਿਓ, ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਧੜ ਤੋਂ ਸਿਰ ਅਲੱਗ ਜੁਦਾ ਕਰਕੇ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਜਾਂਦਾ ਹੈ। ਹੁਣ ਸਤਿਗੁਰੂ ਦਾ ਧੜ ਅਤੇ ਸਰੀਰ ਸੀਸ ਉਹ ਚਾਂਦਨੀ ਚੌਂਕ ਵਿੱਚ ਪਿਆ ਹੈ। ਕਈ ਗੱਲਾਂ ਅਜਿਹੀਆਂ ਨੇ, ਮੈਂ ਤੁਹਾਨੂੰ ਬੇਨਤੀ ਕਰਾਂ, ਹੁਣ ਮੇਰਾ ਇਹ ਵਿਸ਼ਾ ਨਹੀਂ ਹੈ। ਖੈਰ ਮੇਰਾ ਖਿਆਲ ਹੈ ਵੀ ਘਰ ਦੀ ਜਿਹੜੇ ਜੀਅ ਆ ਆਪਾਂ ਇੱਕ ਦੂਜੇ ਦੇ ਜਾਂ ਕੋਈ ਦੋਸਤ ਮਿੱਤਰ ਹੋਈਏ ਤੇ ਉਹਨੂੰ ਚਾਰ ਜਣਿਆਂ ਵਿੱਚ ਕੋਈ ਗੱਲ ਵੀ ਕਹਿ ਦੇਵੇ ਨਾ ਚਾਰ ਜਣਿਆਂ ਅੰਦਰ, ਤੇ ਬੰਦਾ ਅੰਦਰੋਂ ਕ੍ਰੋਧਿਤ ਹੋ ਜਾਂਦਾ ਹੈ ਵੀ ਤੂੰ ਮੈਨੂੰ ਚਾਰ ਜਣਿਆਂ ਵਿੱਚ ਖੜਿਆ ਇਹ ਗੱਲ ਆਖੀ ਹੈ, ਇਦੋਂ ਮੈਨੂੰ ਤੂੰ ਇਕੱਲੇ ਨੂੰ ਕਹਿ ਦਿੰਦਾ ਸਾਈਡ ਤੇ ਕਰਕੇ ਗੱਲ ਵੱਖਰੀ ਸੀ, ਤੇ ਪਰ ਤੂੰ ਚਾਰ ਜਣਿਆਂ ਵਿੱਚ ਖਲੋ ਕੇ ਮੈਨੂੰ ਇਹ ਗੱਲ ਆਖੀ ਹੈ, ਤੂੰ ਮੈਨੂੰ ਬੇਇੱਜ਼ਤ ਕੀਤਾ ਹੈ। ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ। ਉਦੋਂ ਪਾਪੀਆਂ ਨੇ ਚਾਂਦਨੀ ਚੌਂਕ ਚੁਣਿਆ, ਦਿੱਲੀ ਦਾ ਸਭ ਤੋਂ ਇੱਕ ਪੁਰਾਣਾ ਚੌਂਕ ਸੀ ਜਿੱਥੇ ਲੋਕਾਂ ਦਾ ਵੱਡਾ ਹਜੂਮ ਇਕੱਠ ਇਕੱਤਰ ਹੋਇਆ, ਸਾਰਿਆਂ ਦੇ ਸਾਹਮਣੇ ਹਜ਼ੂਰ ਨੂੰ ਸ਼ਹੀਦ ਕੀਤਾ। ਹੁਣ ਪਾਪੀਆਂ ਨੇ ਇੱਕ ਐਲਾਨ ਕੀਤਾ ਸੀ ਉਸ ਵੇਲੇ ਕਿ ਸਤਿਗੁਰੂ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਚਾਰੋਂ ਦਰਵਾਜ਼ਿਆਂ ਤੇ ਲਟਕਾਉਣੇ। ਦੋ ਸਿੱਖਾਂ ਦਾ ਬੜਾ ਅਹਿਮ ਜ਼ਿਕਰ ਹੈ, ਇੱਕ ਮੈਂ ਜ਼ਿਕਰ ਕਰਦੇ ਹਾਂ ਭਾਈ ਲੱਖੀ ਸ਼ਾਹ ਵਣਜਾਰਾ।
ਲੱਖੀ ਸ਼ਾਹ ਵਣਜਾਰਾ ਬਹੁਤ ਵੱਡਾ ਵਪਾਰੀ ਸੀ, ਏਸ਼ੀਆ ਵਿੱਚੋਂ ਪੂਰਾ ਵੱਡਾ ਵਪਾਰੀ ਹੈ। ਪੰਜ ਸੌ ਗੱਡਾ ਉਹਦਾ ਚੱਲਦਾ ਸਰਕਾਰੀ ਦਰਬਾਰੇ, ਤੇ ਪੰਜ ਸੌ ਗੱਡੇ ਨੂੰ ਜੇ ਦੋ ਬੈਲ ਇੱਕ ਗੱਡੇ ਨੂੰ ਉਦੋਂ ਜੁੜਦੇ ਸਨ ਭਾਰ ਢੋਣ ਵਾਸਤੇ, ਤੇ ਹਜ਼ਾਰ ਤੇ ਬੈਲ ਹੈ ਉਹਦੇ ਕੋਲ ਬਲਦ ਹੈ, ਜਿਵੇਂ ਉਹ ਕਹਿ ਲਓ ਅੱਜ ਹਜ਼ਾਰ ਟਰੱਕ ਚੱਲਦਾ ਹੋਵੇ ਸੌਖੀ ਭਾਸ਼ਾ ਵਿੱਚ। ਭਾਈ ਲੱਖੀ ਸ਼ਾਹ ਵਣਜਾਰਾ ਅਸੀਂ ਕਈ ਵਾਰੀ ਨਹੀਂ ਵਿਚਾਰਦੇ, ਉਹ ਮਾੜਾ ਮੋਟਾ ਆਦਮੀ ਨਹੀਂ ਸੀ, ਉਹ ਬਹੁਤ ਵੱਡਾ ਵਪਾਰੀ ਸੀ। ਸਤਿਗੁਰੂ ਦੀ ਕਿਰਪਾ ਹੋਈ, ਗੁਰੂ ਨੇ ਸੇਵਾ ਲੈਣੀ ਸੀ, ਉਹਨੇ ਜਾਂਦੇ ਨੇ ਆਪਣੇ ਗੱਡੀਆਂ ਤੇ ਜਿਵੇਂ ਕਿਵੇਂ ਕਰਕੇ, ਬਹੁਤ ਸਖਤ ਪਹਿਰੇ ਸਨ, ਪਰ ਉਹਦਾ ਪਤਾ ਸੀ ਵੀ ਤੇ ਰੋਜ਼ਾਨਾ ਹੀ ਲੰਘਦਾ ਲੱਖੀ ਸ਼ਾਹ ਵਣਜਾਰਾ, ਇਹ ਤੇ ਹੈ ਹੀ ਸਰਕਾਰ ਦੇ ਦਰਬਾਰੇ ਕੰਮ ਕਰਨ ਵਾਲਾ। ਤੇ ਉਹਨੇ ਸਤਿਗੁਰੂ ਦਾ ਧੜ ਚੁੱਕ ਕੇ ਸਰੀਰ ਚੁੱਕਿਆ ਤੇ ਜਿਵੇਂ ਕਿਵੇਂ ਕਰਕੇ ਆਪਣੇ ਗੱਡੇ ਤੇ ਰੱਖ ਕੇ ਘਰ ਲਿਜਾ ਕੇ ਬਹੁਤ ਜਲਦੀ ਨਾਲ ਆਪਣੇ ਘਰ ਨੂੰ ਹੀ ਅੱਗ ਲਾ ਕੇ, ਕਿਉਂਕਿ ਪਿੱਛੇ ਜ਼ਾਲਮ ਆ ਸਕਦਾ ਸੀ, ਆਪਣੇ ਘਰ ਨੂੰ ਹੀ ਅੱਗ ਲਾ ਕੇ ਸਤਿਗੁਰੂ ਦੀ ਧੜ ਦੀ ਸੇਵਾ ਸੰਭਾਲ ਕਰ ਦਿੱਤੀ, ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ ਹੋਇਆ ਦਿੱਲੀ। ਅਸੀਂ ਨਿੱਕੀ ਜਿਹੀ ਗੱਲ ਤੇ ਗੁਰੂ ਤੋਂ ਮੁਨਕਰ ਹੋ ਜਾਂਦੇ ਹਾਂ। ਜਿਨ੍ਹਾਂ ਗੁਰੂ ਦੇ ਹੁਕਮ ਦੀ ਪਾਲਣਾ ਕੀਤੀ ਹੈ ਨਾ, ਜਿਹਨੇ ਸੇਵਾ ਨਿਭਾਈ ਹੈ, ਕਈ ਵਾਰੀ ਉਹ ਆਪਣਾ ਦੁਨਿਆਵੀ ਘਰ-ਬਾਰ ਨੂੰ ਵੀ ਅੱਗ ਲਾ ਦਿੰਦੇ ਨੇ ਗੁਰੂ ਦੀ ਸੇਵਾ ਲਈ। ਮੇਰੇ ਕਹਿਣ ਦਾ ਭਾਵ ਇਹ ਨਹੀਂ ਵੀ ਅਸੀਂ ਘਰ ਨੂੰ ਅੱਗ ਲਾ ਲਈਏ, ਮੇਰੇ ਕਹਿਣ ਦਾ ਭਾਵ ਇਹ ਹੈ ਵੀ ਸਾਨੂੰ ਤੇ ਸਤਿਗੁਰੂ ਨਿੱਕਾ ਜਿਹਾ ਕੋਈ ਬਚਨ ਆਖੇ ਵੀ ਪੁੱਤ ਤੂੰ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਪੁੱਤ ਤੂੰ ਅੰਮ੍ਰਿਤ ਬਾਣੀ ਪੜ੍ਹਿਆ ਕਰ, ਤੂੰ ਨਸ਼ਿਆਂ ਦੇ ਰਾਹ ਨਹੀਂ ਤੁਰਨਾ, ਪੁੱਤ ਤੂੰ ਆਪਣਾ ਜੀਵਨ ਅੰਮ੍ਰਿਤ ਧਾਰੀ ਬਣ ਕੇ ਗੁਜ਼ਾਰ। ਅਸੀਂ ਛੋਟੀ ਜਿਹੀ ਵੀ ਗੱਲ ਗੁਰੂ ਦੀ ਮੰਨਣ ਨੂੰ ਤਿਆਰ ਨਹੀਂ ਹੁੰਦੇ, ਅਸੀਂ ਸਿਦਕ ਨਾਲ ਸਿੱਖੀ ਨਹੀਂ ਪਾਲਦੇ। ਖੈਰ ਮੈਂ ਜਿਹੜੀ ਬੇਨਤੀ ਕਰਾਂ, ਹੁਣ ਜਿਹੜਾ ਸੀਸ ਹੈ, ਸੀਸ ਦੀ ਸੇਵਾ ਸੰਭਾਲ ਗੁਰੂ ਕੀ ਕਿਰਪਾ ਹੋਈ, ਉਸੇ ਚਾਂਦਨੀ ਚੌਕ ਵਿੱਚੋਂ ਬਹੁਤ ਸਿਦਕ ਨਾਲ, ਭਾਵਨਾ ਨਾਲ, ਦ੍ਰਿੜ ਇਰਾਦੇ ਨਾਲ ਭਾਈ ਜੈਤਾ ਜੀ ਨੇ ਚੁੱਕਿਆ। ਭਾਈ ਜੈਤਾ ਜੀ ਨੇ ਚੁੱਕਿਆ ਗੁਰੂ ਜੀ ਦਾ ਸੀਸ ਚੁੱਕ ਕੇ ਤੇ ਇੱਕ ਟੋਕਰੀ ਵਿੱਚ, ਵੈਸੇ ਖਾਰੀ ਦਾ ਜ਼ਿਕਰ ਹੈ, ਕਈ ਥਾਵਾਂ ਵਿਦਵਾਨਾਂ ਕੀਤਾ, ਕਈਆਂ ਟੋਕਰੀ ਦਾ ਵੀ ਕੀਤਾ। ਖਾਰੀ ਉਹਨੂੰ ਕਹਿੰਦੇ ਸਨ ਜਿਹੜੇ ਦਾਣੇ ਤੋਲਦੇ ਸਨ ਪਹਿਲਾਂ, ਉਹ ਪੱਕਾ ਹੀ ਹੁੰਦਾ ਸੀ, ਉਹਦੇ ਵਿੱਚ ਰੱਖ ਕੇ ਜਾਂ ਟੋਕਰੀ ਵਿੱਚ ਰੱਖ ਕੇ ਭਾਈ ਜੈਤਾ ਜੀ ਨੇ ਗੁਰੂ ਜੀ ਦਾ ਸੀਸ ਗੁਰੂ ਕੀ ਕਿਰਪਾ ਨਾਲ ਤੇ ਉਹ ਖਾਰੀ ਵਿੱਚ, ਟੋਕਰੀ ਵਿੱਚ ਰੱਖ ਕੇ ਪੰਜ ਲੜੇ ਕੱਪੜੇ ਵਿੱਚ ਲਪੇਟਿਆ ਬੜੇ ਪਿਆਰ ਨਾਲ। ਇੱਕ ਵਿਦਵਾਨ ਨੇ ਲਿਖਿਆ ਵੀ ਅੱਜ ਕਈ ਵਾਰੀ ਗੁਰੂ ਘਰਾਂ ਵਿੱਚ ਪੰਜ ਲੜਾ ਰੁਮਾਲਾ ਲੱਗਦਾ ਮੂਹਰੇ, ਉਹ ਤਾਂ ਲਾਉਂਦੇ ਨੇ ਉਸੇ ਯਾਦ ਵਿੱਚ ਕਿ ਭਾਈ ਜੈਤਾ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਪੰਜ ਲੜੇ ਕੱਪੜੇ ਵਿੱਚ ਲਪੇਟ ਕੇ, ਕਿਉਂਕਿ ਖੂਨ ਵਹਿ ਰਿਹਾ ਸੀ ਤੇ ਉਹ ਚੁੱਕ ਕੇ ਸੰਭਾਲਿਆ ਸੀ। ਅੱਜ ਉਸੇ ਯਾਦ ਵਿੱਚ ਪੰਜ ਲੜਾ ਗੁਰੂ ਜੀ ਦਾ ਰੁਮਾਲਾ ਕਈ ਵਾਰੀ ਇੱਕ ਵਿਦਵਾਨ ਨੇ ਜ਼ਿਕਰ ਕੀਤਾ, ਸਿੱਖ ਭਾਵਨਾ ਨਾਲ ਲਾਉਂਦੇ ਨੇ। ਖੈਰ, ਮੈਂ ਜਿਹੜੀ ਬੇਨਤੀ ਕਹਿਣ ਲੱਗੀ ਹਾਂ, ਉੱਥੋਂ ਸੀਸ ਚੁੱਕਿਆ, ਕਦਮ ਦਰ ਕਦਮ ਪੈਂਡਾ ਤੈਅ ਕਰਨਾ ਸ਼ੁਰੂ ਕਰ ਦਿੱਤਾ, ਅਨੰਦਪੁਰ ਸਾਹਿਬ ਵਾਲੇ ਪਾਸੇ ਨੂੰ ਮੁਖ ਕਰ ਲਿਆ। ਪਗਡੰਡੀਆਂ ਹੁੰਦੀਆਂ ਸਨ, ਇਤਿਹਾਸ ਕਹਿੰਦਾ ਜਿਹੜੀ ਪਗਡੰਡੀ ਵਿੱਚ ਦੀ ਆਮ ਲੋਕ ਲੰਘਦੇ ਸਨ ਨਾ, ਭਾਈ ਜੈਤਾ ਜੀ ਉਹ ਰਾਹ ਨਹੀਂ ਤੁਰੇ। ਉਹਦਾ ਕਾਰਨ ਹੈ, ਜੇ ਉਹ ਰਾਹ ਤੁਰਦੇ ਤੇ ਰਸਤੇ ਵਿੱਚ ਜਦੋਂ ਉਹਨਾਂ ਲੋਕਾਂ ਨੂੰ ਪਤਾ ਲੱਗਿਆ ਵੀ ਧੜ ਵੀ ਚੁੱਕ ਕੇ ਕੋਈ ਸੇਵਾ ਸੰਭਾਲੀ ਲੈ ਗਿਆ, ਸ਼ੀਸ਼ ਵੀ ਚੁੱਕ ਕੇ ਸੇਵਾ ਸੰਭਾਲੀ ਲੈ ਗਿਆ, ਉਹਨਾਂ ਵੀ ਬੜੇ ਸਖਤ ਹੁਕਮ ਕਰ ਦਿੱਤੇ ਵੀ ਖਿਆਲ ਕਰੋ, ਜਿੱਥੇ ਕੋਈ ਮਿਲਦਾ ਹੈ ਤੇ ਉਹਨੂੰ ਪਕੜੋ, ਸਖਤ ਸਜ਼ਾ ਦੇਵੋ, ਤੇ ਜੇ ਕੋਈ ਮਦਦ ਕਰੇਗਾ ਤੇ ਉਹਨੂੰ ਵੀ ਸਖਤ ਸਜ਼ਾ ਮਿਲੇਗੀ। ਭਾਈ ਜੈਤਾ ਜੀ ਪਗਡੰਡੀ ਵਿੱਚੋਂ ਨਹੀਂ ਤੁਰੇ, ਚੇਤਾ ਰੱਖਿਓ। ਔਰ ਰਾਤ ਵੇਲੇ ਸ਼ੀਸ਼ ਚੁੱਕਿਆ, ਰਾਤ ਵੇਲੇ ਚੁੱਕਿਆ। ਜਦੋਂ ਇਹ ਅਵੇਸਲੇ ਹੋ ਗਏ ਥੋੜੇ, ਤੇ ਉਦੋਂ ਇਤਿਹਾਸ ਵਿੱਚ ਇਹ ਵੀ ਜ਼ਿਕਰ ਹੈ ਵੀ ਹਨੇਰੀ ਚੱਲੀ, ਇੱਕ ਕਹਿਰ ਵਾਪਰਿਆ ਸੀ ਇਹੋ ਜਿਹਾ, ਤੇ ਮਾਨੋ ਹਨੇਰੀ ਨੇ ਇੱਕ ਪਰਦਾ ਪਾ ਦਿੱਤਾ। ਉਸੇ ਪਰਦੇ ਦਾ ਸਹਾਰਾ ਲੈ ਕੇ ਭਾਈ ਜੈਤਾ ਜੀ ਤੇ ਲੱਖੀ ਸ਼ਾਹ ਵਣਜਾਰੇ ਨੇ ਸਤਿਗੁਰੂ ਦੀ ਸੇਵਾ ਸੰਭਾਲ ਕੀਤੀ। ਹੁਣ ਇੱਥੋਂ ਚੁੱਕ ਕੇ ਕਦਮ ਦਰ ਕਦਮ ਤੁਰਦੇ ਜਾ ਰਹੇ ਨੇ। ਅਸੀਂ ਅੱਜ ਤੱਕ ਨਹੀਂ ਵਿਚਾਰਿਆ। ਸੋਲਾਂ ਸੌ ਇਕਾਹਠ ਵਿੱਚ ਜਨਮ ਹੈ ਭਾਈ ਜੈਤਾ ਜੀ ਦਾ। ਮੈਂ ਤੁਹਾਨੂੰ ਹੀ ਪੁੱਛ ਲੈਣਾ, ਤੁਸੀਂ ਹਰ ਸਾਲ ਦਿਹਾੜਾ ਮਨਾਉਂਦੇ ਹੋ, ਤੁਹਾਨੂੰ ਪਤਾ ਹੈ ਵੀ ਜਦੋਂ ਸੀਸ ਚੁੱਕਿਆ, ਸੇਵਾ ਸੰਭਾਲ ਕੀਤੀ, ਕਿੰਨੀ ਉਮਰ ਸੀ ਭਾਈ ਜੈਤਾ ਜੀ ਦੀ? ਕਿੰਨੀ ਉਮਰ ਸੀ? ਤੁਸੀਂ ਅੱਜ ਖਿਆਲ ਰੱਖਿਓ, ਸੋਲਾਂ ਸੌ ਇਕਾਹਠ ਵਿੱਚ ਜਨਮ ਹੈ, ਸੋਲਾਂ ਸੌ ਪਚੱਤਰ ਵਿੱਚ ਸ਼ਹਾਦਤ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਕਰੀਬ ਚੌਦਾਂ ਸਾਲ ਉਮਰ ਹੈ, ਚੌਦਾਂ ਸਾਲ ਉਮਰ ਹੈ। ਕਿੱਡਾ ਸਿਦਕ ਹੋਵੇਗਾ ਭਾਈ ਜੈਤਾ ਜੀ ਦੇ ਅੰਦਰ, ਗੁਰੂ ਦਾ ਕਿੱਡਾ ਪਿਆਰ ਹੋਵੇਗਾ। ਚੌਦਾਂ ਸਾਲ ਦੀ ਉਮਰ ਵਿੱਚ ਇਹੋ ਜਿਹੀ ਸੇਵਾ ਕਰਨ ਲੱਗੇ ਨੇ। ਸੀਸ ਤੇ ਚੁੱਕ ਕੇ ਟੋਕਰੀ ਵਿੱਚ ਜਾਂ ਖਾਰੀ ਵਿੱਚ ਪੰਜ ਲੜੇ ਕੱਪੜੇ ਵਿੱਚ ਲਪੇਟ ਕੇ ਕਦਮ ਦਰ ਕਦਮ ਤੁਰਦੇ ਜਾ ਰਹੇ ਨੇ।
ਰਸਤੇ ਵਿੱਚ ਪੰਜ ਪੜਾਅ ਕੀਤੇ। ਪਹਿਲਾ ਪੜਾਅ ਬਾਗਪਟ ਸਥਾਨ ਹੈ। ਬਾਗਪਟ ਦੀ ਟਿਕਾਣੇ ਤੇ ਰਾਤ ਵੇਲੇ ਸਫ਼ਰ ਕੀਤਾ। ਇਹ ਗੱਲ ਬਹੁਤ ਧਿਆਨ ਰੱਖਣ ਵਾਲੀ ਹੈ। ਰਾਤ ਨੂੰ ਚੱਲਦੇ ਨੇ, ਕਿਵੇਂ ਤੁਸੀਂ ਸੋਚ ਕੇ ਵੇਖੋ, ਪੰਧ ਤੈਅ ਕੀਤਾ ਹੋਣਾ, ਰਾਤ ਵੇਲੇ ਦਿਸਦਾ ਵੀ ਕੁਛ ਨਹੀਂ, ਕਿਵੇਂ ਸਹਾਰਾ ਲਿਆ ਹੋਵੇਗਾ। ਰਾਤ ਵੇਲੇ ਤੁਰੇ, ਬਾਗ ਪੱਟ ਹੈ ਤੇ ਉੱਥੇ ਸ਼ਹਾਉਦੀਨ ਇੱਕ ਬਹਾਉਦੀਨ ਬਹਾਉਦੀਨ ਇੱਕ ਫਕੀਰ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਜੁੜਨ ਵਾਲਾ ਹੈ। ਉਹ ਬਹਾਉਦੀਨ ਫਕੀਰ ਕੋਲ ਕੁਦਰਤੀ ਮਿਲਾਪ ਹੋ ਗਿਆ, ਉਹਦੇ ਕੋਲ ਟਿਕਾਣਾ ਕੀਤਾ, ਕੁਝ ਘੜੀਆਂ ਜਾਂ ਕੁਝ ਸਮਾਂ ਆਰਾਮ ਕੀਤਾ।